ਵਿਦੇਸ਼ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀਆਂ ਮੂਰਤੀਆਂ ਨੂੰ ਤੋੜਨ ਦੇ ਦਿੱਤੇ ਬਿਆਨ ਤੇ ਨਿੰਦਾ ਕਰਦੇ ਹੋਏ ਮਾਨਸਾ ਜ਼ਿਲ੍ਹੇ ਦੇ ਤਿੰਨੋਂ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਸਿੰਘ, ਗੁਰਪ੍ਰੀਤ ਸਿੰਘ ਬਾਣਾਵਲੀ ਅਤੇ ਵਿਜੇ ਸਿੰਗਲਾ ਦਾ ਕਹਿਣਾ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੋੜਨ ਦੀ ਜੇਕਰ ਕੋਈ ਵੀ ਵਿਅਕਤੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।
ਅੱਜ ਅਸੀਂ ਇੱਕ ਅਹਿਮ ਵਿਸ਼ੇ ਤੇ ਪੀਸੀ ਕਰ ਰਹੇ ਹਾਂ। ਸਾਡੇ ਸਤਿਕਾਰਯੋਗ ਐਮਐਲਏ ਮਾਨਸਾ ਵਿਜੇ ਸਿੰਗਲਾ ਜੀ, ਸਤਿਕਾਰਯੋਗ ਐਮਐਲਏ ਸਰਦੂਲਗੜ੍ਹ ਗੁਰ ਗੁਰਪ੍ਰੀਤ ਸਿੰਘ ਜੀ ਬਾਣਾਵਾਲੀ, ਸਾਡੇ ਜ਼ਿਲ੍ਹਾ ਪ੍ਰਧਾਨ ਚਰਨਜੀਤ ਸਿੰਘ ਜੱਕਾਂਵਾਲੀ ਬੈਠੇ ਨੇ। ਅੱਜ ਦਾ ਜਿਹੜਾ ਵਿਸ਼ਾ, ਜਿਵੇਂ ਗੁਰਪਤਵੰਤ ਸਿੰਘ ਪੰਨੂ ਆਪੂ ਬਣਿਆ ਕਮਾਂਡਰ, ਉਹ ਉਹਨਾਂ ਨੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਬੰਧ ਵਿੱਚ ਬਿਆਨ ਦਿੱਤਾ ਸੀ ਕਿ ਅਸੀਂ ਉਹਨਾਂ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਵਾਂਗੇ, ਆਮ ਆਦਮੀ ਪਾਰਟੀ ਵੱਲੋਂ ਵੀ, ਸਾਰੇ ਸਮਾਜ ਵੱਲੋਂ ਵੀ ਬਹੁਤ ਜ਼ਿਆਦਾ ਇਸ ਬਿਆਨ ਦੀ ਨਿਖੇਧੀ ਕੀਤੀ ਜਾਂਦੀ ਹੈ। ਸਖਤ ਸ਼ਬਦਾਂ ਵਿੱਚ ਅਸੀਂ ਨਿਖੇਧੀ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇਕੱਲੇ ਦਲਿਤ ਸਮਾਜ ਦੇ ਹੀ ਨੇਤਾ ਨਹੀਂ, ਸਮੁੱਚੇ ਭਾਰਤੀ ਸਮਾਜ ਦੇ ਹਰਮਨ ਪਿਆਰੇ ਆਗੂ ਨੇ, ਜਿਨ੍ਹਾਂ ਦੇ ਹੱਥੀਂ ਲਿਖਿਆ ਸੰਵਿਧਾਨ ਅੱਜ ਸਾਰੇ ਭਾਰਤ ਦੇ ਵਿੱਚ ਪਝੱਤਰ ਸਾਲਾਂ ਤੋਂ ਸਫਲਤਾਪੂਰਵਕ ਲੋਕਤੰਤਰ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੂੰ ਅਪਣਾਉਂਦੇ ਹੋਏ ਸਫਲਤਾਪੂਰਵਕ ਕੰਮ ਕਰ ਰਿਹਾ ਹੈ। ਸਾਡੇ ਗੁਆਂਢ ਦੇ ਵਿੱਚ ਜਿੰਨੇ ਵੀ ਦੇਸ਼ ਨੇ, ਭਾਵੇਂ ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਮਾਲਦੀਵ ਹੈ, ਨੇਪਾਲ ਹੈ ਜਾਂ ਭੂਟਾਨ ਹੈ ਜਾਂ ਹੋਰ ਵੀ ਹੈ, ਸਾਰਿਆਂ ਦੇ ਵਿੱਚ ਕੋਈ ਨਾ ਕੋਈ ਸੰਵਿਧਾਨ ਦੀਆਂ ਚਾਰ ਪੰਜ ਵਾਰੀ ਤਬਦੀਲੀਆਂ ਹੋ ਗਈਆਂ, ਸੰਵਿਧਾਨ ਬਦਲੇ ਗਏ, ਗੜਬੜ ਚੱਲਦੀ ਰਹੀ ਹੈ। ਪਰੰਤੂ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੀ ਸਾਰਿਆਂ ਨਾਲੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਪਝੱਤਰ ਸਾਲ ਤੋਂ ਇਹ ਲਗਾਤਾਰ ਲੋਕਤੰਤਰ ਦੀਆਂ ਜਿਹੜੀ ਕਦਰਾਂ ਕੀਮਤਾਂ ਨੂੰ ਨਿਖਾਰਦੇ ਹੋਏ ਸਫਲਤਾਪੂਰਵਕ ਅਸੀਂ ਇਲੈਕਸ਼ਨਾਂ ਕਰਾਉਣੇ ਆ ਤੇ ਸਾਡਾ ਭਾਰਤ ਜਿਹੜਾ ਹੈਗਾ ਉਹ ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਹੈ। ਸੋ ਉਸ ਮਹਾਨ ਇਨਸਾਨ ਦੀ ਜਿਹੜੀ ਕਿਸੇ ਕਿਸਮ ਦੀ ਸ਼ਾਨ ਦੇ ਖਿਲਾਫ, ਉਹਦੇ ਬੁੱਤਾਂ ਦੇ ਸ਼ਾਨ ਦੇ ਖਿਲਾਫ ਜਿਹੜਾ ਬੋਲਿਆ ਗਿਆ, ਉਹਦੇ ਵਿੱਚ ਅਸੀਂ ਕਠੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਇਸੇ ਕਰਕੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਕਰਦੇ ਨੇ। ਅਸੀਂ ਹਰੇਕ ਦਫ਼ਤਰ ਦੇ ਵਿੱਚ ਫੋਟੋ ਲਗਾਈ ਹੈ ਬਾਬਾ ਸਾਹਿਬ ਦੀ। ਚੌਦਾਂ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਆ ਰਿਹਾ ਹੈ। ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਬਾਬਾ ਸਾਹਿਬ ਜਨਮ ਦਿਨ ਵੱਡੀ ਪੱਧਰ ਤੇ ਅਸੀਂ ਮਨਾ ਰਹੇ ਹਾਂ। ਜ਼ਿਲ੍ਹਾ ਮਾਨਸਾ ਦਾ ਜਿਹੜਾ ਜਨਮ ਦਿਨ ਹੈ ਜ਼ਿਲ੍ਹਾ ਲੈਵਲ ਦਾ, ਉਹ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਉਹਦੇ ਹਾਲ 'ਚ ਮਨਾਇਆ ਜਾ ਰਿਹਾ ਹੈ। ਸਾਡੇ ਵਰਕਰ ਉਹਨਾਂ ਦੀ ਧਮਕੀ ਤੋਂ ਡਰਨ ਵਾਲੇ ਨਹੀਂ ਹਨ। ਅਸੀਂ ਡੰਡੇ ਦੇ ਨਾਲ ਝੰਡਾ ਪਾ ਕੇ ਅਸੀਂ ਬਾਬਾ ਸਾਹਿਬ ਦੇ ਬੁੱਤਾਂ ਤੇ ਖੜਾਂਗੇ। ਸਾਰੀ ਸਾਰੀ ਲੋਕ ਜਿਹੜੇ ਹੈਗੇ ਨੇ ਉਹ ਉਹਨਾਂ ਦੇ ਬੁੱਤਾਂ ਦੀ ਰਾਖੀ ਕਰਨਾ ਜਾਣਦੀ ਹੈ। ਕਿਸੇ ਕਿਸਮ ਦੀ ਕੁਰਬਾਨੀ ਤੋਂ ਕੋਈ ਵੀ ਪਿੱਛੇ ਹਟਣ ਵਾਲਾ ਨਹੀਂ ਹੈ। ਸਮਝ ਨਹੀਂ ਆਉਂਦੀ ਕਿ ਜਾਂ ਤਾਂ ਪੰਨੂ ਸਾਹਿਬ ਨੂੰ ਸਿੱਖ ਰਾਜਨੀਤੀ ਬਾਰੇ ਪਤਾ ਨਹੀਂ ਜਾਂ ਸਿੱਖ ਧਰਮ ਬਾਰੇ ਉਹਨੇ ਕੋਈ ਜ਼ਿਆਦਾ ਸਟੱਡੀ ਨਹੀਂ ਕੀਤੀ। ਸਾਡੇ ਗੁਰੂਆਂ ਨੇ ਹਮੇਸ਼ਾ ਗਰੀਬ ਵਰਗਾਂ ਨੂੰ ਗਲੇ ਤੇ ਲਾਇਆ।
ਉਹਨਾਂ ਨੇ ਮਲਕ ਭਾਗੋ ਦੀ ਜਗ੍ਹਾ ਤੇ ਭਾਈ ਲਾਲੋ ਨੂੰ ਪਿਆਰ ਦਿੱਤਾ ਹੈ। ਦਸਵੇਂ ਪਾਤਸ਼ਾਹ ਨੇ ਨੌਵੇਂ ਪਾਤਸ਼ਾਹ ਦਾ ਸੀਸ ਦਿੱਲੀ ਤੋਂ ਲਿਆਉਣ ਵਾਲੇ ਭਾਈ ਜੈਤਾ ਨੂੰ ਗਲ ਨਾਲ ਲਾ ਕੇ ਰੰਗਰੇਟੇ ਗੁਰੂ ਦੇ ਬੇਟੇ ਦਾ ਖਿਤਾਬ ਦਿੱਤਾ। ਸੀਸ ਵੀ ਚੱਲਦਾ ਸੀ ਨਾਲ ਤੇ ਅਸੀਸ ਵੀ ਚੱਲਦੀ ਸੀ। ਉਹਨਾਂ ਨੇ ਕਿਹਾ ਦਸਵੇਂ ਪਾਤਸ਼ਾਹ ਨੇ ਕਿ ਇਸ ਜੱਗ ਮੇ ਸਫਲਾ ਸਭ ਥੈ ਹੈ, ਲਘੂ ਜਾਤਨ ਕੋ ਬੜਬਤ ਹੈ, ਕਿ ਮੈਂ ਇਸ ਜੱਗ 'ਚ ਸਫਲ ਤਾਂ ਹੋ ਸਕਦਾ ਕਿ ਮੈਂ ਛੋਟੀਆਂ ਜਾਤਾਂ ਨੂੰ ਵਡਿਆਈ ਦੇਵਾਂ। ਜਿਨ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਪਈ ਕਦੀ ਕਨਾਹੀ, ਤਿਨਹੀ ਕੋ ਸਰਦਾਰਾ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਓ। ਸਮਝ ਨਹੀਂ ਆਉਂਦੀ ਕਿ ਇਹ ਜਿਹੜੀ ਹੋਸ਼ੀ ਰਾਜਨੀਤੀ ਹੈ ਇਹਨਾਂ ਲੋਕਾਂ ਦੀ, ਉਹ ਸਾਡੇ ਦੇਸ਼ ਨੂੰ ਜਿਹੜੀਆਂ ਸਮਾਜ ਨੂੰ ਵੰਡਣ ਵਾਲੀ ਹੈ। ਉਸ ਭਾਰਤੀ ਸੰਵਿਧਾਨ ਜਿਹੜਾ ਹੈਗਾ ਉਸ ਦੇ ਅਧੀਨ ਚੱਲ ਰਹੇ ਸਮਾਜ ਦੇ ਵਿੱਚ ਕਿਸੇ ਕਿਸਮ ਦੀ ਕੋਈ ਤਰੇੜ ਸਾਡੇ ਲੋਕ ਨਹੀਂ ਇਹ ਬਰਦਾਸ਼ਤ ਕਰਨਗੇ। ਸੋ ਅੱਜ ਅਸੀਂ ਇਸ ਬਿਆਨ ਦੀ ਜਿੱਥੇ ਸਖਤ ਸ਼ਬਦਾਂ ਨਿਖੇਧੀ ਕਰਦੇ ਹਾਂ, ਉੱਥੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਮਸੀਹਾ ਦੇ ਦੇ ਖਿਲਾਫ ਜਿਹੜਾ ਵੀ ਕੋਈ ਉਂਗਲ ਚੱਕ ਕੇ ਬੋਲੂਗਾ, ਅਸੀਂ ਬਿਲਕੁਲ ਉਹਦੀ ਉਂਗਲ ਤੋੜਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਸੋ ਇਸ ਕਰਕੇ ਅਸੀਂ ਅੱਜ ਇੱਥੇ ਦਾ ਪ੍ਰੋਗਰਾਮ ਕੀਤਾ। ਮੈਂ ਹੁਣ ਬੇਨਤੀ ਕਰਦਾ ਸਿੰਗਲਾ ਸਾਹਿਬ ਨੂੰ ਕਿ।